ਇਹ ਹੈਗੀ ਹੈ ਜੀ complaint complaint against Karan Aujla. ਇਹ ਅਸੀਂ ਨਹੀਂ ਕੀਤੀ, ਇਹ ਕੰਪਲੇਂਟ ਕੀਤੀ ਹੈ ਜੀ ਪੰਡਿਤ ਰਾਓ ਨੇ। ਸੋ ਇਹ ਕੰਪਲੇਂਟ ਜਿਹੜੀ ਮੈਂ ਫੜੀ ਹੋਈ ਹੈ ਹੱਥ ਵਿੱਚ, ਤੁਸੀਂ ਜਿਸ ਤਰ੍ਹਾਂ ਦੱਸ ਕੇ ਹਟੇ ਹੋ ਕਿ ਉਹਨਾਂ ਦੇ ਅਗੇਂਸਟ ਤੁਸੀਂ ਕੰਪਲੇਂਟ ਫਾਈਲ ਕੀਤੀ ਹੈ, ਸੱਤ ਦਸੰਬਰ ਨੂੰ ਸ਼ੋਅ ਹੋਣ ਜਾ ਰਿਹਾ, ਤੁਹਾਡੇ ਵੱਲੋਂ ਕੀ ਕੀ ਤਿਆਰੀਆਂ ਨੇ?
Punjabi ਭਾਸ਼ਾ ਵਿੱਚ ਜੇਕਰ ਕੋਈ ਲੱਚਰ, ਸ਼ਰਾਬੀ, ਹਥਿਆਰੀ ਗਾਣਾ ਗਾਉਂਦੇ ਨੇ, ਉਹਨਾਂ ਨੂੰ ਰੋਕਣਾ ਮੇਰਾ ਫਰਜ਼ ਹੈ। ਇਹ ਕੰਮ ਕਰਾਂਗਾ ਮੈਂ। ਆਦੀਆ, ਚਿੱਟਾ ਕੁਰਤਾ, ਅਲਕੋਹਲ ਟੂ ਫਿਊ ਡੇਜ਼, ਉੱਥੇ ਗਾਉਂਦੇ ਨੇ ਖਾਵੇ ਤੜਕੇ ਫੀਮ ਕੁੜੇ ਬੰਦੂਕ ਗੈਂਗਸਟਰ। ਇਹ ਗਾਣਾ ਮੰਚ ਤੇ ਸੱਤ ਤਾਰੀਖ ਚੰਡੀਗੜ੍ਹ ਨਹੀਂ ਗਾਉਣਗੇ। ਜੇ ਗਾਉਣਗੇ, ਜ਼ਿੰਮੇਦਾਰ ਕੌਣ ਹੈ ਜੀ? ਐਸਐਸਪੀ ਅਤੇ ਡੀਜੀਪੀ ਅਤੇ ਡਿਸਟ੍ਰਿਕਟ ਮੈਜਿਸਟ੍ਰੇਟ। ਮੈਨੂੰ ਲੱਗਦਾ ਹੈ ਇਸ ਕੰਪਲੇਂਟ ਤੋਂ ਬਾਅਦ ਐਡਮਿਨਿਸਟ੍ਰੇਸ਼ਨ ਹਰਕਤ ਹੋਏਗੀ ਤੇ Karan aujla ਨੂੰ ਇਹ ਗਾਣਾ ਨਹੀਂ ਗਾਣ ਦੇਣਗੇ।
ਪੰਡਿਤ ਜੀ ਪੂਰੀ ਰਿਸਰਚ ਕਰਕੇ ਉਹਨਾਂ ਨੇ ਬੋਰਡ ਤਿਆਰ ਕੀਤਾ ਹੈ ਕਿ ਇਹ ਗਾਣੇ ਨੇ ਜਿਹੜੇ ਪਾਰਟਿਕੂਲਰ ਕਰਨ ਵੱਲੋਂ ਨਹੀਂ ਗਾਏ ਜਾਣਗੇ। ਸੋ ਪੰਡਿਤ ਜੀ, ਇਹ ਲਾਈਵ ਸ਼ੋਜ਼ ਦਾ ਤੁਸੀਂ ਜਿਹੜਾ ਹੁਣ ਕਲਾਕਾਰਾਂ ਤੇ ਰੋਕ ਲਾ ਰਹੇ ਹੋ ਕਿ ਇਹ ਜਿਹੜੇ ਗਾਣੇ ਨੇ ਨਹੀਂ ਗਾਉਣੇ, ਉਸ ਤੋਂ ਇਲਾਵਾ ਜਿਵੇਂ YouTube ਲਈ ਰਿਲੀਜ਼ ਕਰਦੇ ਨੇ, ਲੋਕਾਂ ਲਈ ਰਿਲੀਜ਼ ਕਰਦੇ ਨੇ, ਉਸ ਤੇ ਵੀ ਕੋਈ ਰਿਸਪੌਂਸ ਆਉਂਦਾ?
ਜਿੰਨੇ ਵੀ ਗਲਤ ਗਾਣਾ ਬਣਾ ਕੇ YouTube ਤੇ ਚੜਾ ਰਹੇ ਨੇ, ਇਹ ਕਾਨੂੰਨ ਗੈਰ ਕਾਨੂੰਨ ਨੇ। ਮੈਂ ਸਾਰੇ ਮਾਨਯੋਗ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੇਸ਼ ਕਰਾਂਗਾ, ਇਹਨਾਂ ਦੇ ਖਿਲਾਫ ਕਾਰਵਾਈ ਲਈ ਮੰਗ ਕਰਾਂਗਾ, ਇਹ ਗਾਣਾ ਹਟਣਗੇ।
ਕੀ ਲੱਗਦਾ ਕਿ ਸੁਣੀ ਜਾਏਗੀ ਗੱਲ ਤੁਹਾਡੀ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੇਰੇ ਹੱਥ ਵਿੱਚ ਜਿਹੜਾ ਤੁਸੀਂ ਇਹ ਫਾਰਮ ਦੇਖ ਰਹੇ ਹੋ, ਕੋਈ ਆਮ ਫਾਰਮ ਨਹੀਂ ਹੈ। ਇਹ ਹੈਗੀ ਹੈ ਜੀ complaint complaint against Karan Aujla. ਇਹ ਅਸੀਂ ਨਹੀਂ ਕੀਤੀ, ਇਹ ਕੰਪਲੇਂਟ ਕੀਤੀ ਹੈ ਜੀ ਪੰਡਿਤ ਰਾਓ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ Karan aujla ਦਾ ਸ਼ੋਅ ਸੱਤ ਦਸੰਬਰ ਨੂੰ ਹੋਣ ਜਾ ਰਿਹਾ ਹੈ, ਜਿਸ ਤੇ ਪੰਡਿਤ ਰਾਓ ਨੇ ਸਾਫ਼-ਸਾਫ਼ ਲਿਖ ਦਿੱਤਾ ਹੈ, ਦੱਸ ਵੀ ਦਿੱਤਾ ਹੈ ਕੰਪਲੇਂਟ ਦੇ ਵਿੱਚ ਕਿ ਕਿਹੜੇ ਪਾਰਟਿਕੂਲਰ ਸੌਂਗਸ ਨੇ ਜਿਹੜੇ Karan aujla ਦੇ ਵੱਲੋਂ ਸਟੇਜ ਤੇ ਨਹੀਂ ਗਾਏ ਜਾਣਗੇ। ਸੋ ਉਹਨਾਂ ਦੀ ਲਿਸਟ ਵੀ ਜਿਹੜੀ ਤੁਹਾਨੂੰ ਮੈਂ ਦਿਖਾ ਦਿੰਨੀ। ਪੰਡਿਤ ਰਾਓ ਸਾਡੇ ਨਾਲ ਹੈਗੇ ਨੇ ਇਸ ਟਾਈਮ। ਤੁਸੀਂ ਉੱਪਰ ਦੇਖ ਪਾ ਰਹੇ ਹੋ, Mister Karan Aujla, do not sing these songs during your live shows. So Adiya, Chitta Kurta, alcohol two, few days, Bandook gangsta ਔਰ ਖਾਵੇਂ ਤੜਕੇ ਫੀਮ ਕੁੜੇ। So otherwise I will file contempt of court against you. So ਇਹ ਜਿਹੜੀ ਅਗੇਂਸਟ ਜਿਹੜੀ ਕੰਪਲੇਂਟ ਹੈ, ਇਹ Karan aujla ਦੇ ਸ਼ੋਅ ਨੂੰ ਲੈ ਕੇ ਹੈ। ਸੋ ਇਸ ਤੇ ਹੋਰ ਵੀ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਅਸੀਂ ਗੱਲਾਂ ਕਰਨੀਆਂ ਨੇ ਅੱਜ, ਕਿਉਂਕਿ ਪਾਰਟਿਕੂਲਰ ਸੌਂਗਸ ਜਿਹੜੇ ਨੇ ਪੰਡਿਤ ਵੱਲੋਂ ਮੈਂਸ਼ਨ ਕੀਤੇ ਗਏ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਪੰਡਿਤ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ ਮੈਡਮ, ਸ਼ੁਕਰੀਆ ਤੁਹਾਡਾ।
ਸੋ ਇਹ ਕੰਪਲੇਂਟ ਜਿਹੜੀ ਮੈਂ ਫੜੀ ਹੋਈ ਹੈ ਹੱਥ ਵਿੱਚ, ਤੁਸੀਂ ਜਿਸ ਤਰ੍ਹਾਂ ਦੱਸ ਕੇ ਹਟੇ ਹੋ ਕਿ ਉਹਨਾਂ ਦੇ ਅਗੇਂਸਟ ਤੁਸੀਂ ਕੰਪਲੇਂਟ ਫਾਈਲ ਕੀਤੀ ਹੈ, ਸੱਤ ਦਸੰਬਰ ਨੂੰ ਸ਼ੋਅ ਹੋਣ ਜਾ ਰਿਹਾ, ਤੁਹਾਡੇ ਵੱਲੋਂ ਕੀ ਕੀ ਤਿਆਰੀਆਂ ਨੇ?
ਤਿਆਰੀ ਤਾਂ ਇੱਕੋ ਇੱਕ ਹੈ ਮੈਡਮ, ਮੈਡਮ punjabi ਭਾਸ਼ਾ ਤੇ ਪੰਜਾਬੀਅਤ ਨੂੰ ਉੱਚੀ ਪੱਧਰ ਤੇ ਰੱਖਣਾ, ਯਹੀ ਮੇਰੀ ਤਿਆਰੀ ਹੈ।
ਹੂੰ ਹੂੰ
ਜੇਕਰ ਰੂਹਾਨੀਅਤ ਭਰੀ ਭਾਸ਼ਾ punjabi ਭਾਸ਼ਾ ਸੁੰਦਰ ਭਾਸ਼ਾ ਗੁਰਮੁਖੀ punjabi ਭਾਸ਼ਾ ਵਿੱਚ ਜੇਕਰ ਕੋਈ ਲੱਚਰ, ਸ਼ਰਾਬੀ, ਹਥਿਆਰੀ ਗਾਣਾ ਗਾਉਂਦੇ ਨੇ, ਉਹਨਾਂ ਨੂੰ ਰੋਕਣਾ ਮੇਰਾ ਫਰਜ਼ ਹੈ। ਇਹ ਕੰਮ ਕਰਾਂਗਾ ਮੈਂ।
ਹੂੰ
ਦੇਖੋ ਮੈਡਮ, Karan aujla ਦੇ ਗਾਣੇ ਤੁਹਾਨੂੰ ਤੁਸੀਂ ਪੜ੍ਹ ਚੁੱਕੇ ਆ, ਆਦੀਆ, ਚਿੱਟਾ ਕੁਰਤਾ, ਅਲਕੋਹਲ ਟੂ ਫਿਊ ਡੇਜ਼, ਉੱਥੇ ਗਾਉਂਦੇ ਨੇ ਖਾਵੇ ਤੜਕੇ ਫੀਮ ਕੁੜੇ ਬੰਦੂਕ ਗੈਂਗਸਟਰ।
ਹੂੰ
ਇਹ ਗਾਣਾ ਮੰਚ ਤੇ ਸੱਤ ਤਾਰੀਖ ਚੰਡੀਗੜ੍ਹ ਨਹੀਂ ਗਾਉਣਗੇ।
ਹੂੰ ਹੂੰ
ਜੇ ਗਾਉਣਗੇ, ਚੰਡੀਗੜ੍ਹ ਦੇ ਐਸਐਸਪੀ ਅਤੇ ਡੀਜੀਪੀ ਜ਼ਿੰਮੇਵਾਰੀ ਹੋਣਗੇ, ਕਿਉਂਕਿ ਮਾਨਯੋਗ punjab ਅਤੇ ਹਰਿਆਣਾ ਹਾਈ ਕੋਰਟ ਨੇ ਮੇਰੇ ਕੇਸ ਸੁਣਦੇ ਹੋਏ ਬਾਈ ਸੱਤ ਦੋ ਹਜ਼ਾਰ ਉੱਨੀ ਨੂੰ ਕਿਹਾ ਸੀ, District Magistrate, Superintendent, Senior Superintendent of Police personally responsible to ensure the directions given herewith.
ਹੂੰ ਹੂੰ ਹੂੰ
ਸੋ ਜ਼ਿੰਮੇਦਾਰ ਕੌਣ ਹੈ ਜੀ? ਐਸਐਸਪੀ ਅਤੇ ਡੀਜੀਪੀ ਅਤੇ ਡਿਸਟ੍ਰਿਕਟ ਮੈਜਿਸਟ੍ਰੇਟ। ਮੈਨੂੰ ਲੱਗਦਾ ਹੈ ਇਸ ਕੰਪਲੇਂਟ ਤੋਂ ਬਾਅਦ ਐਡਮਿਨਿਸਟ੍ਰੇਸ਼ਨ ਹਰਕਤ ਹੋਏਗੀ ਤੇ Karan aujla ਨੂੰ ਇਹ ਗਾਣਾ ਨਹੀਂ ਗਾਣ ਦੇਣਗੇ।
ਸੋ ਪੰਡਿਤ ਜੀ, ਪੂਰੀ ਰਿਸਰਚ ਕਰਕੇ ਉਹਨਾਂ ਨੇ ਬੋਰਡ ਤਿਆਰ ਕੀਤਾ ਹੈ ਕਿ ਇਹ ਗਾਣੇ ਨੇ ਜਿਹੜੇ ਪਾਰਟਿਕੂਲਰ ਕਰਨ ਵੱਲੋਂ ਨਹੀਂ ਗਾਏ ਜਾਣਗੇ। ਸੋ ਪੰਡਿਤ ਜੀ, ਇਹ ਲਾਈਵ ਸ਼ੋਜ਼ ਦਾ ਤੁਸੀਂ ਜਿਹੜਾ ਹੁਣ ਕਲਾਕਾਰਾਂ ਤੇ ਰੋਕ ਲਾ ਰਹੇ ਹੋ ਕਿ ਇਹ ਜਿਹੜੇ ਗਾਣੇ ਨੇ ਨਹੀਂ ਗਾਉਣੇ, ਉਸ ਤੋਂ ਇਲਾਵਾ ਜਿਵੇਂ YouTube ਲਈ ਰਿਲੀਜ਼ ਕਰਦੇ ਨੇ, ਲੋਕਾਂ ਲਈ ਰਿਲੀਜ਼ ਕਰਦੇ ਨੇ, ਉਸ ਤੇ ਵੀ ਕੋਈ ਰਿਸਪੌਂਸ ਆਉਂਦਾ?
ਜੀ ਬਿਲਕੁਲ ਮੈਡਮ, ਜੀ ਬਿਲਕੁਲ। ਮੈਂ ਕੰਪਲੇਂਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਐਸਐਸਪੀ ਮੈਡਮ ਨੂੰ Karan aujla ਨੂੰ ਸ਼ੋਅ ਤੋਂ ਇੱਕ ਦਿਨ ਤੋਂ ਪਹਿਲਾਂ ਸੰਮਨ ਕੀਤਾ ਜਾਵੇ, ਬੁਲਾਇਆ ਜਾਵੇ, ਇਹ ਗਾਣੇ ਜਿੰਨੇ ਵੀ ਗਾਣੇ ਨੇ YouTube ਤੋਂ ਕੱਢਿਆ ਜਾਵੇ। ਇਹ ਲਿਖਿਆ ਮੈਂ, ਇਹ ਐਸਐਸਪੀ ਦਾ ਕੰਮ ਹੈ, ਉਹ ਕਰਨਗੇ। ਮੈਨੂੰ ਲੱਗਦਾ ਹੈ ਜਿੰਨੇ ਵੀ ਗਲਤ ਗਾਣਾ ਬਣਾ ਕੇ YouTube ਤੇ ਚੜਾ ਰਹੇ ਨੇ, ਇਹ ਕਾਨੂੰਨ ਗੈਰ ਕਾਨੂੰਨ ਨੇ। ਮੈਂ ਸਾਰੇ ਮਾਨਯੋਗ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੇਸ਼ ਕਰਾਂਗਾ, ਇਹਨਾਂ ਦੇ ਖਿਲਾਫ ਕਾਰਵਾਈ ਲਈ ਮੰਗ ਕਰਾਂਗਾ। ਇਹ ਗਾਣਾ ਹਟਣਗੇ YouTube ਤੋਂ। ਹਟਾਉਣ ਦਾ ਮੇਰਾ ਮਕਸਦ ਹੈ, ਹਟਾਉਣ ਦੀ ਇਹ ਕੰਮ ਮੈਂ ਕਰਾਂਗਾ, ਨਾ ਸਿਰਫ Karan aujla ਦੀ ਗਾਣੇ ਬਲਕਿ ਦਿਲਜੀਤ ਦੋਸਾਂਝ ਦੇ ਗਾਣੇ ਵੀ YouTube ਤੇ ਹਟ ਹਟ ਜਾਣਗੇ, ਜਿਵੇਂ ਪਟਿਆਲਾ ਪੈਗ ਹੋਵੇ, ਜਿਵੇਂ ਪੰਚਤਾਰਾ ਠੇਕੇ ਹੋਵੇ, ਦਿਲਜੀਤ ਦੋਸਾਂਝ ਦੇ ਗਾਣੇ ਜੇਬ ਵਿੱਚੋਂ ਫੀਮ ਲੱਭਿਆ, ਉਹ ਵੀ ਗਾਣੇ YouTube ਤੋਂ ਹਟ ਹਟ ਜਾਣਗੇ।
ਜੀ। ਸੋ ਪੰਡਿਤ ਜੀ, ਜਿਵੇਂ ਤੁਸੀਂ ਇਹ ਐਫਰਟਸ ਕਰ ਰਹੇ ਹੋ ਹੈ ਨਾ ਆਪਣੀ punjabi ਮਾਂ ਬੋਲੀ ਨੂੰ ਲੈ ਕੇ, ਜਾਂ ਇਹ ਜਿਹੜੇ ਸ਼ਬਦ ਗਾਣਿਆਂ ਦੇ ਵਿੱਚ ਵਰਤੇ ਜਾਂਦੇ ਉਹਨਾਂ ਨੂੰ ਲੈ ਕੇ ਤੁਸੀਂ ਕੰਪਲੇਂਟਸ ਕਰਦੇ ਹੋ, ਸੋ ਕਾਨੂੰਨੀ ਤੌਰ ਤੇ ਵੀ ਇਹਨਾਂ ਚੀਜ਼ਾਂ ਤੇ ਤੁਸੀਂ ਫੋਕਸ ਕਰ ਰਹੇ ਹੋ, ਕਾਨੂੰਨੀ ਕਾਰਵਾਈ ਕਰਦੇ ਹੋ ਤੁਸੀਂ ਸਾਰੀ?
ਜੀ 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 ਬਿਲਕੁਲ।
ਤੇ ਇਹਨਾਂ ਦਾ ਰਿਸਪੌਂਸ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਦਿਲਜੀਤ ਦੋਸਾਂਝ ਦਾ ਅਸੀਂ ਦੇਖਿਆ ਵੀਡੀਓ ਬਹੁਤ ਵਾਇਰਲ ਹੋਈ ਹੈ, ਹੈ ਨਾ?
ਜੀ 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 ਜੀ।
ਸੋ ਹੁਣ Karan aujla ਤੱਕ ਇਹ ਗੱਲ ਪਹੁੰਚੀ ਹੈ?
ਮੈਨੂੰ ਲੱਗਦਾ ਉਹ ਉਹਨਾਂ ਨੂੰ ਸਭ ਕੁਝ ਪਤਾ ਹੈ ਜੀ, ਕਿਉਂਕਿ ਤੁਹਾਡੇ ਵਰਗੇ ਮਸ਼ਹੂਰ ਪੱਤਰਕਾਰ ਲਗਾਤਾਰ ਰਿਪੋਰਟ ਕਰ ਰਹੇ ਨੇ, ਲਗਾਤਾਰ ਉਹਨਾਂ ਕੋਲ ਪਹੁੰਚ ਚੁੱਕਿਆ ਹੈ। ਉਹ ਉਹ ਵੀ ਹਰਕਤ ਜ਼ਰੂਰ ਆਉਣਗੇ। ਮੈਨੂੰ ਲੱਗਦਾ ਹੈ ਜਿਵੇਂ ਦਿਲਜੀਤ ਦੋਸਾਂਝ ਸਾਹਿਬ ਨੇ ਮੇਰੇ ਨੋਟਿਸ ਤੋਂ ਬਾਅਦ ਹੈਦਰਾਬਾਦ ਦੇ ਵਿੱਚ ਉਹ ਗਲਤ ਗਾਣਾ ਨਹੀਂ ਗਾਏ ਨੇ, ਬੱਚੇ ਨੂੰ ਮੰਚ ਤੇ ਨਹੀਂ ਬੁਲਾਏ ਨੇ, ਇਹ ਜ਼ਿੰਮੇਵਾਰੀ Karan aujla ਨੂੰ ਦਿਖਾਣਾ ਪਊਗਾ। ਜੇ ਨਹੀਂ ਦਿਖਾਉਣਗੇ, ਮਾਨਯੋਗ ਹਾਈ ਕੋਰਟ ਦੇ ਵਿੱਚ ਮੈਂ ਨਹੀਂ ਛੱਡਣਾ, ਕੰਟੈਂਪਟ ਕੋਰਟ ਦੇ ਵਿੱਚ ਇਹਨਾਂ ਨੂੰ ਪਾਰਟੀ ਬਣਾਵਾਂਗਾ, ਮੈਂ ਨਹੀਂ ਛੱਡਣਾ ਜੀ।
ਕੀ ਲੱਗਦਾ ਕਿ ਸੁਣੀ ਜਾਏਗੀ ਗੱਲ ਤੁਹਾਡੀ?
ਬਿਲਕੁਲ, ਮੈਂ- ਮੇਰੀ ਗੱਲ ਨਹੀਂ ਮੈਡਮ, ਇਹ ਮਾਨਯੋਗ punjab ਅਤੇ ਹਰਿਆਣਾ ਹਾਈ ਕੋਰਟ ਦੀ ਹੁਕਮ ਹੈ। ਤੁਸੀਂ ਦੇਖੋ ਜੀ, ਮੈਂ ਮੈਂ ਇੱਥੇ ਲਿਖਿਆ, ਅ, ਮਾਨਯੋਗ ਹਾਈ ਕੋਰਟ ਦੇ ਹੁਕਮ ਦੇਖੋ ਜੀ, Director General of Police in the state of Punjab, Haryana and Union Territory Chandigarh are directed to ensure that no songs are played glorifying the liquor, wine, drugs and violence in any song, even in live shows. Madam ਦੇਖੋ ਜੀ, ਕਲੀਅਰਲੀ ਲਿਖਿਆ ਮਾਨਯੋਗ ਹਾਈ ਕੋਰਟ ਨੇ, ਲਾਈਵ ਸ਼ੋਅ ਦੇ ਦੌਰਾਨ ਵੀ ਨਹੀਂ ਗਾ ਸਕਦੇ। ਜੇ ਕੋਰਟ ਕਹਿ ਰਿਹਾ ਹੈ, ਫਿਰ ਕਿਵੇਂ ਗਾ ਸਕਦਾ ਹੈ ਜੀ? ਰੋਕਿਆ ਜਾਵੇਗਾ।
ਪਰ ਪਰ ਜਿਵੇਂ ਯੂਥ ਆਪਾਂ ਦੇਖਦੇ ਹਾਂ ਹਨਾ, Karan aujla ਨੂੰ ਕਿੰਨਾ ਯੂਥ ਫੋਲੋ ਕਰਦਾ, ਬਹੁਤ ਵੱਡਾ ਨਾਮ ਹੈ industry ਦਾ। ਸੋ ਯੂਥ ਦੀ ਡਿਮਾਂਡ ਤੇ ਅਗਰ ਯੂਥ ਬਾਰ-ਬਾਰ ਡਿਮਾਂਡ ਕਰੇ Karan aujla ਨੂੰ ਗਾਣੇ ਗਾਉਣ ਦੇ ਲਈ, ਜਿਹੜੇ ਉਹਨਾਂ ਦੇ ਇਹ ਹਿੱਟ ਸੌਂਗਸ ਨੇ ਜਿਹੜੇ ਤੁਸੀਂ ਸਾਰੇ ਲਿਖੇ ਹੋਏ ਆ ਕਰਨ ਦੇ।
ਮੈਡਮ, ਮੈਂ ਤੁਹਾਨੂੰ ਤੁਹਾਨੂੰ ਬਹੁਤ ਬੇਨਤੀ ਨਾਲ ਇੱਕ ਸਵਾਲ ਪੁੱਛਾਂਗਾ। ਇਹਨਾਂ ਦੇ ਸਾਰੇ ਫੈਨਸ ਨੂੰ ਇਕਜੁੱਟ ਕਰਕੇ ਪੁੱਛੋ, ਪਤਾ ਕਰੋ ਕਿੰਨੇ ਉਹਦੇ ਵਿੱਚ ਪ੍ਰੋਫੈਸਰ ਨੇ, ਟੀਚਰ ਨੇ, ਡਾਕਟਰ ਨੇ, ਇੰਜੀਨੀਅਰ ਨੇ, ਲਾਇਰਸ ਨੇ, ਤੁਹਾਡੇ ਵਰ- ਵਰਗੇ ਪੱਤਰਕਾਰ ਨੇ? ਕੋਈ ਨਹੀਂ। ਸਾਰੇ ਵਿਗੜੇ ਹੋਏ ਬੱਚੇ ਜਿਨ੍ਹਾਂ ਨੂੰ ਪਤਾ ਨਹੀਂ ਹੈ ਇਸ ਕਾਨੂੰਨ ਬਾਰੇ, ਇਸ ਗ- ਮਾਨਯੋਗ ਹਾਈ ਕੋਰਟ ਦੀ ਹੁਕਮ ਬਾਰੇ, ਇਸ ਕਾਨੂੰਨ ਦੇ ਅਸਰ ਬਾਰੇ। ਇੰਨਾ ਹੀ ਮੈਡਮ, ਹਾਈ ਕੋਰਟ ਨੇ ਸਪਸ਼ਟ ਰੂਪ ਵਿੱਚ ਕਿਹਾ। ਮੈਡਮ ਦੇਖੋ ਜੀ, ਕੋਰਟ ਕਹਿੰਦਾ ਹੈ, the court can also take a judicial notice of the fact that the glorification of the liquor, wine, drugs and violence in, in, in the songs in the state of Punjab, Haryana and Chandigarh has increased in the recent times. Now court ਕਹਿੰਦਾ ਹੈ, these songs affect the children of the impressionable age. Court ਕਹਿ ਰਿਹਾ ਹੈ।
ਅੱਛਾ, ਤਾਂ ਮਤਲਬ ਕੋਰਟ ਕਹਿ ਰਿਹਾ ਕਿ ਇਹ ਜਿਹੜੇ ਗਾਣੇ ਨੇ ਇਹ ਯੰਗਸਟਰਸ ਦੇ ਲਈ ਮਾੜੇ ਨੇ, ਹਾਨੀਕਾਰਕ ਨੇ, ਯੰਗਸਟਰਸ ਨੂੰ ਵਿਗਾੜਦੇ ਆ ਇਹ ਜਿਹੜੇ ਲਿਰਿਕਸ ਹੈ।
ਮਾੜੇ। ਬਿਲ ਬਿਲਕੁਲ ਤੁਸੀਂ ਸਹੀ ਕਿਹਾ, ਇਹ ਗਲਤ ਹੈ। ਅਮ, ਇਹ ਅ, ਨੌਜਵਾਨ ਲੋਕਾਂ ਨੂੰ ਚੰਗੇ ਗਾਣਾ ਸੁਣਾਓ। ਮੈਂ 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 ਸੱਦਾ ਦੇਵਾਂਗਾ Karan aujla ਸਾਹਿਬ ਨੂੰ, ਮੈਂ ਜੀ ਆਇਆਂ ਨੂੰ ਕਹਾਂਗਾ। ਉਹਨਾਂ ਦਾ ਅਧਿਕਾਰ ਹੈ, ਉਹਨਾਂ ਦਾ ਉਹਨਾਂ ਦਾ ਕੈਪੀਟਲ ਸਿਟੀ ਹੈ, ਰਾਜਧਾਨੀ ਹੈ ਚੰਡੀਗੜ੍ਹ, ਉਹ ਉਹਨਾਂ ਦਾ ਅਧਿਕਾਰ ਹੈ। ਗਾਓ, ਰੱਜ ਰੱਜ ਕੇ ਗਾਓ, punjab ਪੰਜਾਬੀਅਤ ਦੀ ਗਾਣਾ ਗਾਓ, ਬਾਬਾ ਨਾਨਕ ਦੀ ਗੁਣਗਾਨ ਗਾਓ, ਚਾਰ ਸਾਹਿਬਜ਼ਾਦੇ ਦੀ ਗੁਣਗਾਨ ਗਾਓ, ਭਗਤੀ ਵਾਲਾ ਗਾਣਾ ਗਾਓ, ਲ- ਨੌਜਵਾਨ ਨੂੰ ਭਗਤੀ ਨਾਲ ਜੋੜੋ। ਕਿਉਂ ਨਹੀਂ ਗਾ- ਨੱਚ ਸਕਦੇ ਜੀ ਭਗਤੀ ਨਾਲ? ਭਗਤੀ ਦੀ ਗਾਣੇ ਤੇ ਬ- ਨੌਜਵਾਨ ਕਿਉਂ ਨਹੀਂ ਨ- ਨ- ਨੱਚ ਸਕਦੇ, ਦੱਸੋ ਮੈਨੂੰ। ਇਤਿਹਾਸ ਗਵਾਹ ਹੈ, punjab ਦੇ ਵਿੱਚ ਇਤਿਹਾਸ ਗਵਾਹ ਹੈ, ਬਾਬਾ ਫਰੀਦ, ਬੁੱਲੇ ਸ਼ਾਹ, ਬਾਬਾ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕੋ ਇੱਕ ਪਰਮਾਤਮਾ ਦੇ ਨਾਂ ਦੇ ਵਿੱਚ। ਇੰਨਾ ਹੀ ਨਹੀਂ, ਮੀਰਾਬਾਈ ਇੱਕੋ ਇੱਕ ਪਰਮਾਤਮਾ ਦੇ ਨਾਂ ਦੇ ਵਿੱਚ ਨੱਚੇ ਨੇ। ਇੰਨਾ ਹੀ ਨਹੀਂ, punjab ਅ, ਅ, ਜੰਮੂ ਕਸ਼ਮੀਰ ਦੇ ਲੱਲ ਦੈਦ, ਕਰਨਾਟਕ ਵਿੱਚ ਅੱਕਾ ਮਹਾਦੇਵੀ, ਸਾਰੇ ਇੱਕੋ ਇੱਕ ਪਰਮਾਤਮਾ ਦੇ ਨਾਚ ਜੇਕਰ ਨੱਚ ਸਕਦੇ ਹੈ, ਸਾਡੇ ਨੌਜਵਾਨ ਚੌਂਤੀ ਸੈਕਟਰ ਦੇ ਵਿੱਚ ਐਗਜ਼ੀਬਿਸ਼ਨ ਗਰਾਊਂਡ ਦੇ ਮੋਹਰੇ ਅ, ਗੁਰਦੁਆਰਾ ਸਾਹਿਬ ਹੈ, ਚੌਂਤੀ ਗੁਰਦੁਆਰਾ ਗੁਰੂ ਤੇਗ ਸ- ਤੇਗ ਬਹਾਦਰ ਸਾਹਿਬ ਦੀ, ਉੱਥੇ ਨੌਜਵਾਨ ਭਗਤੀ ਦੇ ਗਾਣੇ ਤੇ ਕਿਉਂ ਨਹੀਂ ਨੱਚ ਸਕਦੇ, ਦੱਸੋ ਜੀ ਮੈਨੂੰ। ਮੈਨੂੰ ਲੱਗਦਾ ਹੈ Karan aujla ਨੂੰ ਸਮਝਦਾਰੀ ਦਿਖਾਉਣਾ ਚਾਹੀਦਾ, ਭਗਤੀ ਨਾਲ ਦੇਸ਼ ਭਗਤੀ ਗਾਣਾ ਗਾਓ, ਨ- ਨੌਜਵਾਨ ਨੂੰ ਨਚਾਓ।
ਸੋ ਜਿਵੇਂ ਤੁਸੀਂ ਸੁਣਿਆ ਕਿ ਪੰਡਿਤ ਜੀ ਇਸ ਵਾਰ ਪੂਰੀ ਤਿਆਰੀ 'ਚ ਨੇ, ਕਿਉਂਕਿ ਚੰਡੀਗੜ੍ਹ ਹੋਵੇ ਜਾਂ ਕੋਈ ਵੀ ਸ਼ਹਿਰ ਦੇ ਵਿੱਚ ਕਿਸੇ ਵੀ ਕਲਾਕਾਰ ਦਾ ਲਾਈਵ ਸ਼ੋਅ ਹੋਵੇ, ਪੰਡਿਤ ਜੀ ਦੇ ਵੱਲੋਂ ਜਿਹੜੀਆਂ ਐਫਰਟਸ ਨੇ ਉਹ ਕੀਤੇ ਜਾਂਦੇ ਕਿ ਪੰਜਾਬੀ ਮਾਂ ਬੋਲੀ ਜਾਂ ਫਿਰ ਭੜਕੀਲੇ ਸ਼ਬਦਾਂ ਦੇ ਨਾਲ ਉਹ ਆਪਣੇ ਲਾਈਵ ਸ਼ੋਅ ਦੇ ਵਿੱਚ ਨਾ ਲੋਕਾਂ ਨੂੰ ਐਂਟਰਟੇਨ ਕਰਨ। ਤੇ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਪੰਡਿਤ ਜੀ ਨੇ ਇੱਕ ਵਾਰ ਫਿਰ ਤੋਂ ਜਿਹੜੇ ਹੈ ਉਹ ਐਫਰਟਸ ਕੀਤੇ ਕਿ Karan aujla ਦੇ ਸ਼ੋਅ ਦੇ ਵਿੱਚ ਇਹ ਪਾਰਟਿਕੂਲਰ ਸੌਂਗਸ ਜਿਹੜੇ ਨੇ ਇਹ ਨਹੀਂ ਗਾਏ ਜਾਣਗੇ। ਸੋ ਦੇਖਣਾ ਹੁਣ ਬੜਾ ਖਾਸ ਹੋਣ ਵਾਲਾ ਹੈ ਕਿ ਆਖਿਰ Karan aujla ਦੇ ਸ਼ੋਅ ਦੇ ਵਿੱਚ ਪੰਡਿਤ ਜੀ ਦੇ ਵੱਲੋਂ ਜਿਹੜੇ ਵੀ ਕੋਰਟ ਦੇ ਵਿੱਚ ਜਾ ਕੇ ਜਿਹੜੇ ਵੀ ਪੁਆਇੰਟਸ ਹਾਈਲਾਈਟ ਕੀਤੇ ਗਏ ਨੇ, ਉਹਨਾਂ ਤੇ ਕੰਮ ਹੁੰਦਾ ਜਾਂ ਨਹੀਂ, ਇਹ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।